ਪੁਲ ਕਹਿ ਕੇ ਗਏ ਸੀ ਸਾਨੂੰ ਵੀ ਪੁਲ ਤੁਹਾਡਾ ਇਦਾਂ ਕਰਾ ਦਿਆਂਗੇ ਅਸੀਂ ਤੈਨੂੰ, ਕੁਝ ਨਹੀਂ ਹੋਇਆ, ਉਦਾਂ ਹੀ ਉਦਾਂ ਹੀ ਖੜਾ ਹੈ ਜੀ। ਸਾਡਾ ਮੇਨ ਵਾਅਦਾ ਆਦਮਪੁਰ ਦਾ ਪੁਲ ਦਾ ਹੀ ਸੀਗਾ ਜੀ। ਇਹ ਪੁਲ ਜਿਹੜਾ ਇਹਨਾਂ ਕੋਲ ਨਹੀਂ ਬਣਿਆ। ਸ਼ਹਿਰ ਦਾ ਬੁਰਾ ਹੀ ਹਾਲ ਆ, ਸਾਡੇ ਕੋਈ ਸਫਾਈ ਦਾ ਨਹੀਂ ਹੈਗਾ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜ ਚੁੱਕੇ ਹੋ Suchet TV ਦੇ ਨਾਲ ਤੇ ਅੱਜ ਅਸੀਂ ਪਹੁੰਚੇ ਹਾਂ ਆਦਮਪੁਰ। ਜਿਵੇਂ ਕਿ ਲੋਕ ਸਭਾ ਚੋਣਾਂ ਆ ਚੁੱਕੀਆਂ ਨੇ ਤੇ ਪਾਰਟੀਆਂ ਦੇ ਵੱਲੋਂ ਲਗਾਤਾਰ ਪ੍ਰਚਾਰ ਦੀ ਵੀ ਲਹਿਰ ਲਿਆਈ ਜਾ ਰਹੀ ਹੈ, ਪਰ ਉੱਥੇ ਜੇਕਰ ਗੱਲ ਕਰੀਏ ਹੁਣ ਤੱਕ ਰਹਿ ਚੁੱਕੀਆਂ ਪਾਰਟੀਆਂ ਦੇ ਵੱਲੋਂ ਕੀ ਕੀ ਕੰਮ ਕਰਵਾਏ ਗਏ ਨੇ, ਇਸ ਦੇ ਬਾਰੇ ਵੀ ਜਾਣਕਾਰੀ ਲਵਾਂਗੇ। ਜਿਵੇਂ ਕਿ ਅਸੀਂ ਆਦਮਪੁਰ ਪਹੁੰਚ ਚੁੱਕੇ ਹਾਂ, ਪਿੱਛੇ ਤੁਸੀਂ ਦੇਖ ਸਕਦੇ ਹੋ ਕਿ ਫਲਾਈਓਵਰ ਬਣਾਉਣ ਦੇ ਲਈ ਜਿਹੜੇ ਪਿੱਲਰ ਲਗਾਏ ਗਏ ਨੇ ਉਹਨਾਂ ਦੇ ਉੱਪਰ ਜੰਗ ਵੀ ਲੱਗ ਚੁੱਕੀ ਹੈ, ਪਰ ਫਲਾਈਓਵਰ ਬਣਨਾ ਅਜੇ ਤੱਕ ਸ਼ੁਰੂ ਨਹੀਂ ਹੋਇਆ। ਇਲਾਕਾ ਨਿਵਾਸੀਆਂ ਦੇ ਨਾਲ ਵੀ ਗੱਲਬਾਤ ਕਰਾਂਗੇ ਤੇ ਹੋਰ ਵੀ ਸਮੱਸਿਆਵਾਂ ਦਾ ਉਹਨਾਂ ਤੋਂ ਪੁੱਛਾਂਗੇ ਕਿ ਕੀ ਕੀ ਸਮੱਸਿਆਵਾਂ ਉਹਨਾਂ ਨੂੰ ਹੋਰ ਵੀ ਨੇ ਜਿਨ੍ਹਾਂ ਦਾ ਕਿ ਸਰਕਾਰ ਦੇ ਵੱਲੋਂ ਵਧੀਆ ਤਰੀਕੇ ਦੇ ਨਾਲ ਹੱਲ ਨਹੀਂ ਕੱਢਿਆ ਗਿਆ। ਤੇ ਆਓ ਗੱਲ ਕਰਦੇ ਹਾਂ ਇੱਥੋਂ ਦੇ ਲੋਕਾਂ ਦੇ ਨਾਲ। ਸਾਡੇ ਨਾਲ ਕੁਝ ਇਲਾਕਾ ਨਿਵਾਸੀ ਜੁੜ ਚੁੱਕੇ ਨੇ, ਇਹਨਾਂ ਤੋਂ ਪੁੱਛਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਤੁਹਾਡਾ?
ਸਤਵਿੰਦਰ ਕੁਮਾਰ।
ਤੇ ਕਿਹੜਾ ਏਰੀਆ ਪੈਂਦਾ ਸਰ ਤੁਹਾਨੂੰ?
ਆਦਮਪੁਰੀ ਹਲਕਾ, ਹਲਕਾ ਐਮਪੀ ਦਾ ਜਲੰਧਰ
ਜੀ, ਜੀ। ਤੇ ਸਰ, ਜਿਵੇਂ ਲੋਕ ਸਭਾ ਚੋਣਾਂ ਹੁਣ ਆ ਚੁੱਕੀਆਂ ਨੇ, ਪਾਰਟੀਆਂ ਦੇ ਵੱਲੋਂ ਬੜਾ ਜ਼ੋਰ ਵੀ ਲਗਾਇਆ ਜਾ ਰਿਹਾ, ਤੇ ਹੁਣ ਵਾਲੀਆਂ ਲੋਕ ਸਭਾ ਚੋਣਾਂ ਨੂੰ ਕਿਵੇਂ ਦੇਖਦੇ ਹੋ?
ਲੋਕ ਸਭਾ ਚੋਣਾਂ ਦੇਖਦੇ ਆ, ਪਰ ਜਿੱਦਾਂ ਹੁਣ ਪਾਰਟੀਆਂ ਦਾ ਜ਼ੋਰ ਲਗਾਉਂਦੀਆਂ ਆ, ਪਰ ਅਸੀਂ ਇਹ ਦੇਖਦੇ ਆ ਹਾਲਾਤ ਮੌਕੇ ਨਾਲ ਕਿਹੜਾ ਸਾਡਾ ਕੋਈ ਕੰਮ ਕਰੂਗਾ, ਕਿੱਦਾਂ ਆ, ਕੀ ਆ, ਸਾਡੇ ਸ਼ਹਿਰ ਲਈ ਕੀ ਆ, ਉਹਦੇ ਬਾਰੇ ਸੋਚਾਂਗੇ। ਅਜੇ ਤਾਂ ਕੋਈ ਸੋਚਿਆ ਨਹੀਂ ਹੈ ਕਿਸ ਨੂੰ ਕਿੱਦਾਂ ਵੋਟ ਪਾਣੀ ਨਹੀਂ ਪਾਣੀ।
ਸਰ, ਜਿਵੇਂ ਕਿ ਪਿਛਲੇ ਸਾਲ ਸੁਸ਼ੀਲ ਕੁਮਾਰ ਰਿੰਕੂ Aam Aadmi Party ਤੋਂ ਐਮਪੀ ਸਨ, ਤਾਂ ਉਹਨਾਂ ਦੇ ਵੱਲੋਂ ਕੀ ਕੀ ਕੰਮ ਹੁਣ ਤੱਕ ਕਰਵਾਏ ਗਏ ਆ? ਕਿਉਂਕਿ ਜਿਵੇਂ ਆਪਾਂ ਦੇਖੀਏ ਤਾਂ
ਕੁਛ ਨਹੀਂ ਕਰਾਇਆ ਗਿਆ ਜੀ ਉਹਨਾਂ ਵੱਲੋਂ। ਬਸ ਇੱਕ ਜਿਹੜੇ ਉਹ ਆਏ ਸੀਗੇ ਇਹਨਾਂ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ, ਬਸ ਉਹੀ ਇੱਕ ਆਹ ਸੜਕ ਬਣਾ ਗਏ ਬਸ। ਪੁਲ ਦਾ ਕਹਿ ਕੇ ਗਏ ਸੀ ਸਾਨੂੰ ਵੀ ਪੁਲ ਤੁਹਾਡਾ ਇਦਾਂ ਕਰਾ ਦਿਆਂਗੇ ਅਸੀਂ ਤੈਨੂੰ, ਕੁਝ ਨਹੀਂ ਹੋਇਆ, ਉਦਾਂ ਹੀ ਉਦਾਂ ਹੀ ਖੜਾ ਹੈ ਜੀ।
ਜੀ। ਸੁਸ਼ੀਲ ਕੁਮਾਰ ਰਿੰਕੂ ਦੇ ਵੱਲੋਂ ਹੋਰ ਕੋਈ ਵਾਅਦੇ ਕੀਤੇ ਗਏ ਸੀ?
ਸਾਡਾ ਮੇਨ ਵਾਅਦਾ ਆਦਮਪੁਰ ਦਾ ਪੁਲ ਦਾ ਹੀ ਸੀਗਾ ਜੀ। ਇਹ ਪੁਲ ਜਿਹੜਾ ਇਹਨਾਂ ਕੋਲ ਨਹੀਂ ਬਣਿਆ, ਪੁਲ ਦਾ ਕੁਝ ਨਹੀਂ ਹੋਇਆ। ਦੇ ਲੋਕ ਖੜੇ ਆ ਪਿੱਲਰ ਉਦਾਂ ਹੀ, ਲੋਕਾਂ ਦੀ ਐਡਵਰਟਾਈਜ਼ਮੈਂਟ ਲਈ ਪਿੱਲਰ ਹੈ ਇਹ, ਹੋਰ ਕੋਈ ਨਹੀਂ ਹੈਗਾ। ਹਾਂ।
ਤੇ ਹੋਰ ਕੋਈ ਮੰਗ ਕਰਦੇ ਹੋ ਕਿ ਜਿਹੜੀ ਆਉਣ ਵਾਲੀ ਸਰਕਾਰ ਹੈ ਉਹ ਤੁਹਾਡੇ ਕਿਹੜੇ ਮਸਲੇ ਜਿਹੜੇ ਤੁਸੀਂ ਉਹਨਾਂ ਨੂੰ ਦੱਸਣਾ ਚਾਹੋਗੇ ਕਿ ਹਾਂ ਇਹ ਮਸਲੇ ਸਾਡੇ ਹੱਲ ਹੋਣੇ ਚਾਹੀਦੇ?
ਸਾਡੇ ਸ਼ਹਿਰ ਦੇ ਵਿੱਚ ਜਿੱਦਾਂ ਜੀ ਹੁਣ ਥੱਲੇ Congress ਦੀ ਕਮੇਟੀ, ਨਗਰ ਕੌਂਸਲ Congress ਦੀ ਆ ਤੇ ਉੱਪਰ ਸਰਕਾਰ ਆਪ ਦੀ ਆ। ਸ਼ਹਿਰ ਦਾ ਬੁਰਾ ਹੀ ਹਾਲ ਆ, ਸਾਡੇ ਕੋਈ ਸਫਾਈ ਦਾ ਨਹੀਂ ਹੈਗਾ, ਕੁਝ ਨਹੀਂ ਹੈਗਾ। ਨੰਬਰ 2, ਸਾਡੇ ਪੁਲ ਦੀ ਬਹੁਤ ਪ੍ਰੋਬਲਮ ਆ, ਇਹਦੇ ਕਰਕੇ ਸਾਡੇ ਕਸਟਮਰ ਨਹੀਂ ਆਉਂਦੇ, ਕੋਈ ਪਾਰਕਿੰਗ ਦੀ ਜਗ੍ਹਾ ਨਹੀਂ ਹੈ, ਰਸ਼ ਹੀ ਰਹਿੰਦਾ ਹਰ ਵੇਲੇ, ਤੁਸੀਂ ਦੇਖਦੇ ਹੀ ਆ, ਦੇਖ ਲਓ ਤੁਸੀਂ ਪਿੱਲਰ ਖੜੇ ਆ ਉਦਾਂ ਹੀ। ਪੁਲ ਬਣਨਾ ਚਾਹੀਦਾ। ਸਾਡੇ ਸ਼ਹਿਰ ਦੇ ਵਿੱਚ ਕੋਈ ਵੱਡੀ ਇੰਡਸਟਰੀ ਇੱਧਰ ਹੋਣੀ ਚਾਹੀਦੀ ਆ, ਜਿਹਦੇ ਨਾਲ ਕਿ ਇੱਥੇ ਰੁਜ਼ਗਾਰ ਵਧੇ, ਲੋਕ ਆਉਣ, ਕੰਮ ਵਧੂਗਾ ਸਾਡੇ, ਅਸੀਂ ਵੀ ਖੁਸ਼ਹਾਲ ਹੋਵਾਂਗੇ। ਇਹ ਚੀਜ਼ ਸਾਡੀਆਂ ਮੰਗਾਂ ਵੀ ਇੰਡਸਟਰੀ ਵਗੈਰਾ ਇੱਥੇ ਜ਼ਰੂਰ ਹੋਣੀ ਚਾਹੀਦੀ ਹੈ, ਇੱਕ ਵਧੀਆ ਇੰਡਸਟਰੀ ਨਹੀਂ ਹੈਗੀ ਸਾਡੇ ਇੱਥੇ ਏਰੀਏ, ਕਿਉਂਕਿ ਸਾਨੂੰ ਜਲੰਧਰ ਵੀ ਹੁਸ਼ਿਆਰਪੁਰ ਦੋਨੇ ਨੇੜੇ ਨੇੜੇ ਆ, ਸਾਡਾ ਛੋਟਾ ਕਸਬਾ, ਸਾਨੂੰ ਇੱਥੇ ਮਾਰ ਪੈਂਦੀ ਬਹੁਤ ਵੱਡੀ।
ਸਤਿ ਸ਼੍ਰੀ ਅਕਾਲ ਸਰ। ਸਰ, ਤੁਸੀਂ ਲੋਕ ਸਭਾ ਚੋਣਾਂ ਨੂੰ ਕਿਵੇਂ ਦੇਖਦੇ ਹੋ?
ਆਹੀ ਸੋਚ ਦੇਖਦੇ ਬੱਜੋ।
ਤੇ ਸਰ, ਜਿਵੇਂ ਕਿ ਹੁਣ ਵੱਖ-ਵੱਖ ਆਪਾਂ ਕਹੀਏ ਲੀਡਰਾਂ ਦੇ ਵੱਲੋਂ ਰੈਲੀਆਂ ਵੀ ਕੀਤੀਆਂ ਜਾਂਦੀਆਂ, ਬੜੇ ਵਾਅਦੇ ਵੀ ਕੀਤੇ ਜਾਂਦੇ ਨੇ, ਪਹਿਲਾਂ ਵਾਲੇ ਕਿੰਨੇ ਵਾਅਦੇ ਪੂਰੇ ਕੀਤੇ ਗਏ ਨੇ?
ਅਜੇ ਤੱਕ ਕੋਈ ਪੂਰਾ ਨਹੀਂ ਹੋਈ ਆ, ਮੇਰਾ ਕੋਈ ਪੂਰਾ ਨਹੀਂ ਹੋ ਰਿਹਾ।
ਹਾਂਜੀ, ਕੋਈ ਵੀ ਨਹੀਂ।
ਆਲਮ ਵਿੱਚ ਕੋਈ ਨਹੀਂ ਹੋ ਰਿਹਾ ਕਿਸੇ ਦਾ।
ਕੀ ਵੱਡੀ ਮੰਗ ਕੀ ਹੈ ਆਦਮਪੁਰ ਦੀ?
ਆਈ ਬਸ ਪੁੱਲ ਬਣਾਉਣਾ, ਮੰਗੀ ਮੰਗ।
ਪੁਲ ਬਣਾਉਣਾ ਹੈ।
ਬਸ।
ਤੇ ਜਿਵੇਂ ਇਹਨਾਂ ਦੇ ਵੱਲੋਂ ਆਪਣੀਆਂ ਪ੍ਰੋਬਲਮਸ ਦੱਸੀਆਂ ਗਈਆਂ ਨੇ, ਕੀ ਸਮੱਸਿਆ ਨੇ ਉਹ ਵੀ ਦੱਸੀ ਗਏ। ਤੇ ਇਸੇ ਤਰੀਕੇ ਨਾਲ ਹੋਰ ਵੀ ਇੱਥੇ ਸਾਡੇ ਨਾਲ ਜਿਹੜੇ ਇੱਥੋਂ ਦੇ ਲੋਕ ਨੇ ਉਹਨਾਂ ਦੇ ਨਾਲ ਗੱਲਬਾਤ ਕਰਦੇ ਆ ਤੇ ਹੋਰ ਵੀ ਜਾਣਕਾਰੀ ਲੈਂਦੇ ਆ ਕਿ ਕੀ ਸਮੱਸਿਆਵਾਂ ਜਿਹੜੀਆਂ ਹੱਲ ਕਰਵਾਉਣੀਆਂ ਚਾਹੀਦੀਆਂ।